ਜਲ ਸਪਲਾਈ ਸੈਨੀਟੇਸ਼ਨ ਇੰਪਲਾਈਜ ਯੂਨੀਅਨ ਪੰਜਾਬ ਦੇ ਅਹੁਦੇਦਾਰਾਂ ਦੀ ਮੀਟਿੰਗ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਵਿੱਚ ਹੋਈ। ਜਲ ਸਪਲਾਈ ਸੈਨੀਟੇਸ਼ਨ ਇੰਪਲਾਈਜ਼ ਜਲੰਧਰ ਦੇ ਜ਼ਿਲ੍ਹਾ ਪ੍ਰਧਾਨ ਸੰਜੀਵ ਕੌਂਡਲ ਦੀ ਪ੍ਰਧਾਨਗੀ ਹੇਠ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਵਿਖੇ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੀਟਿੰਗ ਵਿੱਚ ਮੁਲਾਜ਼ਮਾਂ ਵੱਲੋਂ ਪੰਜਾਬ ਸਰਕਾਰ ਵੱਲੋਂ ਪੇਸ਼ ਕੀਤੇ ਬਜਟ ਦੀਆਂ ਕਾਪੀਆਂ ਸਾੜੀਆਂ ਗਈਆਂ, ਕਿਉਂਕਿ ਮੁਲਾਜ਼ਮਾਂ ਨੂੰ ਇਸ ਬਜਟ ਸੈਸ਼ਨ ਤੋਂ ਬਹੁਤ ਉਮੀਦਾਂ ਸਨ, ਕਿਉਂਕਿ ਕੇਂਦਰ ਦੇ ਮੁਲਾਜ਼ਮਾਂ ਨੂੰ ਪੰਜਾਹ ਪਰਸੈਂਟ ਡੀਏ ਮਿਲਦਾ ਹੈ ਤੇ ਪੰਜਾਬ ਦੇ ਮੁਲਾਜ਼ਮਾਂ ਨੂੰ ਅਠੱਤੀ ਪਰਸੈਂਟ ਡੀਏ ਮਿਲਦਾ ਹੈ। ਇਸ ਲਈ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦੇ ਪੰਜਾਬ ਦੇ ਮੁਲਾਜ਼ਮਾਂ ਨੂੰ ਉਮੀਦ ਸੀ ਕਿ ਪੰਜਾਬ ਦੇ ਮੁਲਾਜ਼ਮਾਂ ਦਾ ਡੀਏ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਬਰਾਬਰ ਕੀਤਾ ਜਾ ਸਕਦਾ ਹੈ, ਪਰ ਅਜਿਹਾ ਨਹੀਂ ਹੋਇਆ, ਜਿਸ ਕਾਰਨ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਸ਼੍ਰੀ ਕੌਂਡਲ ਨੇ ਆਪ ਸਰਕਾਰ ਤੋਂ ਜ਼ੋਰਦਾਰ ਮੰਗ ਕਰਦਿਆਂ ਕਿਹਾ ਕਿ ਚੋਣ ਜਾਬਤਾ ਲੱਗਣ ਤੋਂ ਪਹਿਲਾਂ ਪਹਿਲਾਂ ਮੁਲਾਜ਼ਮਾਂ ਦਾ ਡੀਏ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਬਰਾਬਰ ਕੀਤਾ ਜਾਵੇ। ਕਾਲਾ ਸੰਘਿਆਂ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਮੈਂ ਸੰਜੀਵ ਕੌਂਡਲ, ਜਲ ਸਪਲਾਈ ਸੈਨੀਟੇਸ਼ਨ muster roll employees union ਸੂਬਾ ਸਕੱਤਰ ਪੰਜਾਬ। ਅੱਜ ਅਸੀਂ ਇੱਥੇ ਦੇਸ਼ ਭਗਤ ਯਾਦਗਾਰ ਹਾਲ ਵਿੱਚ ਅਸੀਂ ਜਥੇਬੰਦੀ ਦੀ ਮਹੀਨਾਵਾਰ ਮੀਟਿੰਗ ਕੀਤੀ ਆ ਅਤੇ ਇਸ ਮੀਟਿੰਗ ਦੇ ਵਿੱਚ ਅਸੀਂ ਦੇਖਿਆ ਕਿ ਮੁਲਾਜ਼ਮਾਂ ਵਿੱਚ ਬਹੁਤ ਭਾਰੀ ਰੋਸ ਪਾਇਆ ਜਾ ਰਿਹਾ, ਕਿਉਂਕਿ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਇਸ ਟਾਈਮ, ਇਹਦੇ ਵਿੱਚ ਮੁਲਾਜ਼ਮਾਂ ਨੂੰ ਬਹੁਤ ਆਸ ਸੀਗੀ ਕਿ ਇਸ ਜਿਹੜੇ ਇਜਲਾਸ ਦੇ ਵਿੱਚ ਮੁਲਾਜ਼ਮਾਂ ਲਈ ਕੁਛ ਨਾ ਕੁਛ ਜ਼ਰੂਰ ਇਹ ਜਿੱਦਾਂ ਕਿ ਪੇ ਕਮਿਸ਼ਨ ਦਾ ਬਕਾਇਆ, ਉਹਦੇ ਫੰਡ ਦੀ ਰਾਸ਼ੀ ਜਾਂ ਕੋਈ ਡੀਏ ਦੀ ਰਾਸ਼ੀ ਜਾਂ ਕੁਛ ਵੀ ਮੁਲਾਜ਼ਮਾਂ ਲਈ ਕੋਈ ਨਾ ਕੁਛ ਦਿੱਤਾ ਜਾਂਦਾ। ਪਰ ਬੜੀ ਅਫਸੋਸ ਦੀ ਗੱਲ ਆ ਕਿ ਇਸ ਵਿਧਾਨ ਸਭਾ ਸੈਸ਼ਨ ਦੇ ਵਿੱਚ ਇਹਨਾਂ ਨੇ ਕੁਛ ਵੀ ਨਹੀਂ ਕੀਤਾ। ਉਹ ਤੋਂ ਬਾਅਦ 'ਚ ਇੱਕ ਇਹਨਾਂ ਨੇ ਮੀਟਿੰਗ ਪਿੱਛੇ ਦੋ ਤਿੰਨ ਦਿਨ ਪਹਿਲਾਂ ਕੈਬਨਿਟ ਦੀ ਮੀਟਿੰਗ ਕੀਤੀ, ਉਹਦੇ ਵਿੱਚ ਵੀ ਮੁਲਾਜ਼ਮਾਂ ਨੂੰ ਬੜੀ ਆਸ ਸੀਗੀ ਕਿ ਜਿਹੜੀ ਪੰਜਾਬ ਸਰਕਾਰ ਆ ਉਹ ਕੋਈ ਨਾ ਕੋਈ ਡੀਏ ਜ਼ਰੂਰ ਅਨਾਉਂਸ ਕਰੂਗੀ, ਕਿਉਂਕਿ ਦੇਖੋ ਜਿਹੜਾ ਹੁਣ ਸੈਂਟਰ ਦੇ ਵਿੱਚ ਮੋਦੀ ਸਰਕਾਰ ਆ, ਉਹ ਸਾਨੂੰ ਅਸੀਂ ਕੇਂਦਰ ਦੀ ਸਰਕਾਰ ਬਾਰੇ ਮੈਂ ਨਹੀਂ ਇੱਥੇ ਬੋਲ ਨਹੀਂ ਸਕਦਾ ਇਸ ਪਲੇਟਫਾਰਮ ਤੇ, ਪਰ ਇੱਕ ਗੱਲ ਜ਼ਰੂਰ ਆ, ਉਹਨੇ ਮੁਲਾਜ਼ਮਾਂ ਨੂੰ ਖੁਸ਼ ਕਰਨ ਲਈ ਉਹਨੇ ਮੁਲਾਜ਼ਮਾਂ ਨੂੰ ਖੁਸ਼ ਕਰਨ ਲਈ ਆਪਣਾ ਚਾਰ ਪਰਸੈਂਟ ਡੀਏ ਦੇ ਕੇ ਮੁਲਾਜ਼ਮ ਉਹਨੇ ਆਪਣੇ ਹੱਕ 'ਚ ਕਰ ਲਏ। ਨਾਲੇ ਉਹਨੇ ਜਿਹੜਾ ਆ ਹਾਊਸ ਰੈਂਟ ਦੇ ਵਿੱਚ ਵੀ ਵਾਧਾ ਕੀਤਾ ਤੇ ਉਹਨੇ ਜਿਹੜੀ ਮੁਲਾਜ਼ਮਾਂ ਦੀ ਗ੍ਰੈਜੂਟੀ ਦੀ ਰਕਮ ਆ ਉਹ ਵੀ ਵੀਹ ਵੀਹ ਲੱਖ ਤੋਂ ਪੱਚੀ ਲੱਖ ਕੀਤੀ ਆ। ਉਹਨੇ ਤਾਂ ਅਗਲੀਆਂ ਲੋਕ ਸਭਾ ਵੋਟਾਂ ਵਾਸਤੇ ਆਪਣੇ ਮੁਲਾਜ਼ਮਾਂ ਨੂੰ ਖੁਸ਼ ਕਰ ਲਿਆ, ਪਰ ਇਹਦੇ ਉਲਟ ਆਪਾਂ ਦੇਖੀਏ ਕਿ ਪੰਜਾਬ ਦੇ ਵਿੱਚ ਭਗਵੰਤ ਸਿੰਘ ਮਾਨ ਨੇ ਕੀ ਕੀਤਾ। ਉਹਦੇ ਤੋਂ ਲੋਕਾਂ ਨੂੰ, ਮੁਲਾਜ਼ਮਾਂ ਨੂੰ ਬੜੀਆਂ ਆਸਾਂ ਸੀਗੀਆਂ ਕਿ ਸਾਡਾ ਜਿਹੜਾ ਪੰਜਾਬ ਦੇ ਮੁਲਾਜ਼ਮ ਆ ਕੇਂਦਰ ਨਾਲੋਂ ਇਸ ਟਾਈਮ ਬਾਰਾਂ ਪਰਸੈਂਟ ਘੱਟ ਡੀਏ ਲੈ ਰਹੇ ਆ। ਪੰਜਾਬ ਦੇ ਮੁਲਾਜ਼ਮ ਅਠੱਤੀ ਪਰਸੈਂਟ ਡੀਏ ਲੈਂਦੇ ਪਏ ਆ ਤੇ ਕੇਂਦਰ ਦੇ ਮੁਲਾਜ਼ਮ ਪੰਜਾਹ ਪਰਸੈਂਟ ਡੀਏ ਲੈਂਦੇ ਆ।
ਬੜੀ ਦੁੱਖ ਦੀ ਗੱਲ ਆ। ਇਸ ਕਰਕੇ ਅੱਜ ਜਿਹੜਾ ਸਾਡਾ ਪ੍ਰੋਗਰਾਮ ਆ, ਅਸੀਂ ਇੱਥੇ ਬਜਟ ਸੈਸ਼ਨ ਦੀਆਂ ਜੋ ਬਜਟ ਦੀਆਂ ਕਾਪੀਆਂ ਵੀ ਅਸੀਂ ਸਾੜਨੀਆਂ ਜਥੇਬੰਦੀ ਵੱਲੋਂ, ਤੇ ਅਸੀਂ ਇਸ ਚੀਜ਼ ਦਾ ਵਿਰੋਧ ਵੀ ਕਰਨਾ ਕਿ ਤੁਸੀਂ ਲੋਕ ਸਭਾ ਵੋਟਾਂ ਜਿਹੜੀਆਂ ਅੱਗੇ ਆ ਰਹੀਆਂ, ਤੇ ਜੇ ਭਗਵੰਤ ਸਿੰਘ ਮਾਨ ਦੀ ਸਰਕਾਰ ਇਸ ਤਰ੍ਹਾਂ ਕਰਦੀ ਰਹੀ ਤਾਂ ਮੇਰੇ ਖਿਆਲ 'ਚ ਮੁਲਾਜ਼ਮਾਂ ਦੀ ਵੋਟ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਤਾਂ ਉਹਨਾਂ ਦੇ ਲਿੰਕ ਵਿੱਚ ਜਿੰਨੇ ਵੀ ਹੈਗੇ ਆ, ਕਿਉਂਕਿ ਮੁਲਾਜ਼ਮ ਵਰਗ ਜਿਹੜੀ ਇਹ ਰੀੜ੍ਹ ਦੀ ਹੱਡੀ ਹੁੰਦੀ ਸਰਕਾਰ ਦੀ, ਕਿਉਂਕਿ ਜਿਹੜੇ ਮੁਲਾਜ਼ਮ ਆ ਇਹੀ ਲੋਕਾਂ 'ਚ ਵਿਚਰ ਕੇ ਮੁਲਾਜ਼ਮਾਂ ਦੀਆਂ ਕਮੀਆਂ ਪੇਸ਼ੀਆਂ ਲੋਕਾਂ 'ਚ ਲੈ ਕੇ ਆਉਂਦੇ ਆ। ਜੇ ਅਸੀਂ ਜੇ ਸਰਕਾਰ ਚੰਗਾ ਕੰਮ ਕਰੂਗੀ, ਅਸੀਂ ਲੋਕਾਂ ਦੇ ਵਿੱਚ ਵਿਚਰ ਕੇ ਦੱਸਾਂਗੇ ਕਿ ਬਈ ਭਗਵੰਤ ਸਿੰਘ ਮਾਨ ਦੀ ਸਰਕਾਰ ਬਹੁਤ ਵਧੀਆ ਕੰਮ ਕਰਦੀ ਆ। ਤਾਂ ਜੇ ਇਹ ਮੁਲਾਜ਼ਮਾਂ ਨੂੰ ਕੋਈ ਡੀਏ ਕੇਂਦਰ ਨਾਲੋਂ ਬਾਰਾਂ ਪਰਸੈਂਟ ਘੱਟ ਮਿਲ ਰਿਹਾ ਤਾਂ ਆਟੋਮੈਟਿਕਲੀ ਮੁਲਾਜ਼ਮ ਜਿਹੜੇ ਦੁਖੀ ਹੋਣਗੇ, ਤਾਂ ਉਹ ਫਿਰ ਲੋਕਾਂ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਹੀ ਗੱਲਬਾਤ ਕਰਨਗੇ। ਇਹਦਾ ਜਿਹੜਾ ਖਮਿਆਜਾ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ, ਭਗਵੰਤ ਸਿੰਘ ਮਾਨ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਦੇਖਣ ਨੂੰ ਮਿਲ ਸਕਦਾ ਆ, ਜੇ ਸਰਕਾਰ ਨੇ ਮੁਲਾਜ਼ਮਾਂ ਨੂੰ ਕੁਛ ਨਾ ਦਿੱਤਾ ਤਾਂ। ਤੇ ਇੱਕ ਗੱਲ ਹੋਰ ਮੈਂ ਇਸ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਸਾਡੇ ਮਹਿਕਮੇ ਦੇ ਮੰਤਰੀ ਪੰਡਿਤ ਬ੍ਰਹਮ ਸ਼ੰਕਰ ਜਿੰਪਾ ਜੀ, ਜਿਨ੍ਹਾਂ ਨੂੰ ਅਸੀਂ ਕਈ ਵਾਰੀ ਮਿਲ ਚੁੱਕੇ ਹਾਂ, ਅਸੀਂ ਮਿਲਣ ਤੋਂ ਬਾਅਦ 'ਚ ਅੱਜ ਤੱਕ ਮੀਟਿੰਗਾਂ ਵੀ ਦੋ ਕੁ ਹੋਈਆਂ ਪਰ ਕੋਈ ਪ੍ਰਾਪਤੀ ਨਹੀਂ ਹੋਈ। ਅਸੀਂ ਚੈਨਲ ਦੇ ਮਾਧਿਅਮ ਰਾਹੀਂ ਇਹ ਵੀ ਅਸੀਂ ਮਤਲਬ ਚੇਤਾਵਨੀ ਦਿੰਦੇ ਹਾਂ ਕਿ ਜੇ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀ ਕੋਲ ਇੱਕੋ ਹੀ ਹਥਿਆਰ ਰਹੂਗਾ ਸੰਘਰਸ਼ ਕਰਨ ਦਾ। ਇਹਨਾਂ ਸ਼ਬਦਾਂ ਨਾਲ ਅਸੀਂ ਆਪਣੀ ਜਗ੍ਹਾ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।